ਜਿਵੇਂ ਛੋਟੇ ਸਾਹਿਬਜ਼ਾਦਿਆਂ ਨੇ ਇਹ ਨਹੀਂ ਮੰਨੀ, ਆਪਣਾ ਧਰਮ ਨਹੀਂ ਛੱਡਿਆ ਤੇ ਸ਼ਹੀਦੀਆਂ ਪਾ ਗਏ, ਐਡੇ ਐਡੇ ਲਾਲਚ ਦਿੱਤੇ। ਤੇ ਅੱਜ ਕੱਲ੍ਹ ਆਪਾਂ ਥੋੜ੍ਹਾ ਜਿਹਾ ਲਾਲਚ ਦਿੰਦੇ ਹਾਂ ਕਿਸੇ ਨੂੰ, ਧਰਮ ਪਰਿਵਰਤਨ, ਧਰਮ ਛੱਡ ਕੇ ਚਲਿਆ ਜਾਂਦਾ। ਜਿਵੇਂ ਅੱਜ ਕੱਲ੍ਹ ਜ਼ਿਆਦਾਤਰ ਹੋ ਰਿਹਾ, ਆਪਣੇ ਆਪਣੇ ਇਲਾਕੇ ਵਿੱਚ ਜ਼ਿਆਦਾਤਰ ਹੋ ਰਿਹਾ, ਈਸਾਈ ਧਰਮ ਵੱਲ ਲੋਕ ਜਾ ਰਹੇ ਨੇ, ਧਰਮ ਪਰਿਵਰਤਨ ਹੋ ਰਿਹਾ, ਉਹਦੇ ਬਾਰੇ ਕੀ ਕਹੋਗੇ ਜੀ?
ਕਿਉਂਕਿ ਆਉਣ ਵਾਲੇ ਟਾਈਮ ਤੇ ਜੇ ਕੰਮ ਨਾ ਰੁਕਿਆ ਤੇ ਫਿਰ ਸਾਨੂੰ ਡਾਂਗ ਫੇਰਨੀ ਪੈਣੀ ਆ, ਕਿਉਂਕਿ ਦਸਤਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਹੈ। ਜਿਹੜੇ ਵੀ punjab ਦੇ ਵਿੱਚ ਕਿਤੇ ਵੀ ਸਿੱਖ ਧਰਮ ਦੇ ਵਿੱਚ ਜਾਤ ਪਾਤ ਜਾਂ ਅੰਮ੍ਰਿਤ ਦੇ ਦੋ ਬਾਟੇ ਜਾਂ ਭਾਂਡੇ ਅਲੱਗ ਅਲੱਗ ਆ, ਉਹਨਾਂ ਨੂੰ ਇਹੋ ਜਿਹੀ ਸਜ਼ਾ ਲਾਈ ਜਾਣੀ ਜਿਹਦੀ ਅਕਾਲ ਤਖਤ ਸਾਹਿਬ ਤੇ ਗਲਾਂ 'ਚ ਤਖਤੀਆਂ ਪਾਈਆਂ ਜਾਣੀਆਂ ਚਾਹੀਦੀਆਂ ਉਹਨਾਂ ਦੇ। ਅੱਜ ਤੁਸੀਂ ਹੁਣ ਸਾਰਿਆਂ ਨੇ ਚੀਕਾਂ ਮਾਰਨੀਆਂ, ਉੱਥੇ ਇੱਕ ਬੇਅਦਬੀ ਆ। ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਆਪਾਂ ਲੜਦੇ ਆ ਤੇ ਜਦੋਂ ਇੱਕ ਟੁੱਚੂ ਸਾਧ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਡਾਹ ਕੇ ਬਹਿੰਦਾ, ਅੱਜ ਤੱਕ ਕੋਈ ਵੀ ਪ੍ਰਚਾਰਕ ਬੋਲਿਆ? ਦੇਖੋ, ਜਿਹੜਾ ਵੀ ਬੰਦਾ ਗਲਤ ਹੈ ਉਹਨੂੰ ਆਪਾਂ ਕੰਟਰੋਲ ਕਰੋ। ਜੇ ਸਾਡੇ ਨਿਹੰਗ ਸਿੰਘ ਕੋਈ ਹੁੱਲੜਬਾਜ਼ੀ ਥੋੜ੍ਹੀ ਬਹੁਤੀ ਕਰਦੇ ਆ, ਸਾਡੇ ਜਥੇਬੰਦੀਆਂ ਨੇ ਅਸੀਂ ਕਹਿੰਦੇ ਉਹਨਾਂ ਤੇ ਵੀ ਕੰਟਰੋਲ ਕਰੋ। ਤੇ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਅਸੀਂ ਸਿੰਘ ਬਣ ਗਏ, ਉਦੋਂ ਸਾਨੂੰ ਕਿਸੇ ਡੇਰੇ ਨਾਲ ਜੁੜਨ ਦੀ ਲੋੜ ਨਹੀਂ। ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ। ਕੀ ਅਕਾਲ ਤਖਤ ਸਾਹਿਬ ਤੋਂ ਇਹ ਐਲਾਨ ਨਹੀਂ ਹੋ ਸਕਦਾ ਵੀ ਕਿਸੇ ਵੀ ਪਿੰਡ 'ਚ ਜਿੱਥੇ ਚਾਰ ਗੁਰਦੁਆਰੇ ਰਹਿ ਗਏ ਜਾਂ ਦੋ ਗੁਰਦੁਆਰੇ ਜਾਤਾਂ ਦੇ ਆਧਾਰ ਤੇ ਰਹਿ ਗਏ, ਤੇ ਉਸੇ ਟਾਈਮ ਉਹਦੀ ਪੇਸ਼ੀ ਉੱਥੇ ਹੋਵੇ ਅਕਾਲ ਤਖਤ ਸਾਹਿਬ ਤੇ? ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਸੰਪਰਦਾਵਾਂ ਹੈਵੀ ਨੇ। ਇਹ ਜਿੰਨੀਆਂ ਦੁਕਾਨਾਂ ਲੱਗੀ ਹੈ, ਐਸਜੀਪੀਸੀ ਨੇ ਠੇਕਾ ਲਿਆ ਹੋਇਆ ਸਾਰਾ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਜਿਹੜਾ ਮਹੱਲਾ ਨਿਕਲ ਰਿਹਾ ਭਵਾਨਗੜ੍ਹ ਗੁਰਦੁਆਰੇ ਤੋਂ ਗੁਰਦੁਆਰਾ ਜੋਤੀ ਸਰੂਪ ਤੱਕ, ਗੱਲਬਾਤ ਕਰਾਂਗੇ। ਬਾਬਾ ਜੀ ਮੌਜੂਦ ਨੇ ਸਾਡੇ ਨਾਲ, ਕੁਲਵਿੰਦਰ ਸਿੰਘ ਜੀ ਤਰਨਾ ਦਲ ਦੇ ਮੁਖੀ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਕੀ ਕਹਿਣਾ ਚਾਹੋਗੇ ਇਸ ਮਹੱਲੇ ਬਾਰੇ ਜਿਹੜਾ ਮਹੱਲਾ ਨਿਕਲਦਾ ਹੈ ਭਵਾਨਗੜ੍ਹ ਤੋਂ ਜੀ?
ਦੇਖੋ, ਸਮੁੱਚੀ ਸੰਗਤ ਨੂੰ ਪਤਾ ਹੈ ਕਿ ਜਿਹੜਾ ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਦੀ ਬੜੀ ਚੜ੍ਹਦੀ ਕਲਾ ਦੇ ਵਿੱਚ ਖਾਲਸਾ ਪੰਥ ਵੱਲੋਂ ਮਨਾਇਆ ਜਾ ਰਿਹਾ ਹੈ। ਕਿੱਡਾ ਤੁਸੀਂ ਜਾਹੋ ਜਲਾਲ ਵੇਖ ਸਕਦੇ ਖਾਲਸੇ ਦਾ, ਕਿੱਡਾ ਵੱਡਾ ਮੁਹੱਲਾ। ਅੱਜ ਗਰਾਊਂਡ ਤੇ ਵੇਖੋ ਕਿਵੇਂ ਸ਼ਸਤਰ ਵਿੱਦਿਆ ਦੇ ਅਖਾੜੇ ਲਾਏ ਜਾ ਰਹੇ ਆ, ਨੇਜੇਬਾਜ਼ੀ, ਘੋੜਸਵਾਰੀ, ਇਸ ਤਰ੍ਹਾਂ ਹੀ ਬੜੀ ਚੜ੍ਹਦੀ ਕਲਾ 'ਚ ਬੜੇ ਜਾਹੋ ਜਲਾਲ ਦੇ ਨਾਲ ਆਪਾਂ ਨੂੰ ਸਾਹਿਬਜ਼ਾਦਿਆਂ ਦੀ ਯਾਦ ਨੂੰ ਮੁੱਖ ਰੱਖਦੇ ਹੋਏ ਮਹੱਲਾ ਕੱਢਿਆ ਗਿਆ ਹੈ। ਤੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਆਪਾਂ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬਾਣੀ ਬਾਣੇ ਦੇ ਧਾਰਨੀ ਹੋਈਏ ਤੇ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਸਿੱਖੀ ਦਾ ਪ੍ਰਚਾਰ ਕਰੀਏ।
ਜਿਵੇਂ ਛੋਟੇ ਸਾਹਿਬਜ਼ਾਦਿਆਂ ਨੇ ਇਹ ਨਹੀਂ ਮੰਨੀ, ਆਪਣਾ ਧਰਮ ਨਹੀਂ ਛੱਡਿਆ ਤੇ ਸ਼ਹੀਦੀਆਂ ਪਾ ਗਏ, ਐਡੇ ਐਡੇ ਲਾਲਚ ਦਿੱਤੇ। ਤੇ ਅੱਜ ਕੱਲ੍ਹ ਆਪਾਂ ਥੋੜ੍ਹਾ ਜਿਹਾ ਲਾਲਚ ਦਿੰਦੇ ਹਾਂ ਕਿਸੇ ਨੂੰ, ਧਰਮ ਪਰਿਵਰਤਨ, ਧਰਮ ਛੱਡ ਕੇ ਚਲਿਆ ਜਾਂਦਾ। ਜਿਵੇਂ ਅੱਜ ਕੱਲ੍ਹ ਜ਼ਿਆਦਾਤਰ ਹੋ ਰਿਹਾ, ਆਪਣੇ ਆਪਣੇ ਇਲਾਕੇ ਵਿੱਚ ਜ਼ਿਆਦਾਤਰ ਹੋ ਰਿਹਾ, ਈਸਾਈ ਧਰਮ ਵੱਲ ਲੋਕ ਜਾ ਰਹੇ ਨੇ, ਧਰਮ ਪਰਿਵਰਤਨ ਹੋ ਰਿਹਾ, ਉਹਦੇ ਬਾਰੇ ਕੀ ਕਹੋਗੇ ਜੀ?
ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ, ਜਿਹੜਾ ਈਸਾਈ ਧਰਮ 'ਚ ਲੋਕ ਜਾ ਰਹੇ ਆ, ਜਾਣਾ ਕੋਈ ਮਾੜੀ ਗੱਲ ਨਹੀਂ ਹੈਗਾ, ਜਾਣਾ ਚਾਹੀਦਾ, ਜਿਹਨੇ ਜਾਣਾ ਜ਼ਰੂਰ ਜਾਵੇ।
ਪਰ ਜੇ ਕੋਈ ਸਾਡੇ ਸਿੱਖ ਧਰਮ 'ਚ ਆਉਂਦਾ ਹੈ ਤੇ ਤੁਸੀਂ ਆਪ ਵੇਖੋ, ਆ ਕੇ ਉਹ ਗੁਰਸਿੱਖ ਬਣਦਾ ਹੈ, ਫਿਰ ਅੰਮ੍ਰਿਤ ਛਕਦਾ, ਫਿਰ ਬਾਣੀ ਬਾਣੇ ਦਾ ਧਾਰਨੀ ਹੁੰਦਾ ਹੈ। ਜਿੰਨੇ ਵੀ ਕ੍ਰਿਸਚਨ ਧਰਮ 'ਚ, ਈਸਾਈ ਧਰਮ 'ਚ ਜਾਣਾ ਹੈ, ਉਹਨੂੰ ਬੜੀ ਖੁੱਲ੍ਹ ਆ, ਪਰ ਲੇਕਿਨ ਸਾਡੀ ਦਸਤਾਰ, ਸਾਡਾ ਪਹਿਰਾਵਾ ਉਹ ਲਾਹ ਕੇ ਜਾਵੇ। ਦੇਖੋ, ਜੇ ਜਾਣਾ ਸੰਪੂਰਨ ਜਾਵੇ, ਜਾ ਕੇ ਉਹਨਾਂ ਦਾ ਜਿਹੜਾ ਉਹਨਾਂ ਦਾ ਧਰਮ ਦਾ ਕਕਾਰ ਉਹ ਪਾਵੇ, ਉਹਨਾਂ ਦੀ ਵਰਦੀ ਪਹਿਨੇ, ਨਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਦਸਤਾਰ ਦੀ ਬੇਅਦਬੀ ਕਰੇ, ਕਿਉਂਕਿ ਆਉਣ ਵਾਲੇ ਟਾਈਮ ਤੇ ਜੇ ਕੰਮ ਨਾ ਰੁਕਿਆ ਤੇ ਫਿਰ ਸਾਨੂੰ ਡਾਂਗ ਫੇਰਨੀ ਪੈਣੀ ਆ, ਕਿਉਂਕਿ ਦਸਤਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਹੈ। ਜਿੰਨੇ ਜਾਣਾ ਉਹਨੂੰ ਕੋਈ ਰੋਕਦਾ ਨਹੀਂ, ਜਿਹੜੇ ਮਰਜ਼ੀ ਧਰਮ 'ਚ ਜਾ, ਪਰ ਜਾ ਕੇ ਉਹਨਾਂ ਦੀ ਰਹਿਤ ਮਰਜ਼ਾਦਾ ਨੂੰ ਫੋਲੋ ਕਰ, ਉਹਨਾਂ ਦੀ ਵਰਦੀ ਪਾ, ਉਹਨਾਂ ਦਾ ਕਕਾਰ ਪਹਿਨ। ਨਾ ਤੂੰ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਦਸਤਾਰ ਪਹਿਨੇ, ਇੱਕ ਬੰਨੇ ਤੂੰ ਕ੍ਰਿਸਚਨ ਧਰਮ 'ਚ ਜਾਵੇ, ਇਹ ਦੋਗਲਾਪਨ ਨਹੀਂ ਚਾਹੀਦਾ। ਜਿਹਨੇ ਜਾਣਾ ਸੰਪੂਰਨ ਜਾਵੇ।
ਨਹੀਂ ਬਾਬਾ ਜੀ, ਐਂ ਤਾਂ ਕਈ ਹਿੰਦੂ ਧਰਮ 'ਚ ਵੀ ਨੇ, ਮੁਸਲਮਾਨ 'ਚ ਵੀ ਨੇ, ਵੀ ਕਈ ਪੱਗ ਸਜਾ ਲੈਂਦੇ ਨੇ, ਉਹਨਾਂ ਨੂੰ ਫਿਰ ਉਹ।
ਦੇਖੋ, ਜਿਹਨੇ ਸਿੱਖ ਧਰਮ 'ਚ ਅਪਣਾਉਣਾ ਆ ਕੇ, ਜੇ ਕਿਸੇ ਨੇ ਅੱਜ ਨਿਹੰਗ ਸਿੰਘ ਸਜਣਾ ਹੈ, ਤੁਸੀਂ ਦੱਸੋ ਕੀ ਕਰੂਗਾ? ਹੁਣ ਹਿੰਦੂ ਧਰਮ 'ਚੋਂ ਇੱਕ ਬੱਚਾ ਸਿੰਘਾਂ 'ਚ ਦਿੰਦੇ ਸੀ ਪਹਿਲਾਂ, ਤੁਹਾਨੂੰ ਪਤਾ ਨਾ, ਸਾਰੇ ਸਿੱਖ ਕੌਮ ਨੂੰ ਹਿੰਦੂ ਧਰਮ 'ਚੋਂ ਇੱਕ ਬੱਚਾ ਦਿੱਤਾ ਜਾਂਦਾ ਸੀ। ਕੀ ਉਹ ਜਦੋਂ ਆਉਂਦਾ ਸੀ, ਜਦੋਂ ਬਾਣਾ ਪਾਉਂਦਾ ਸੀ, ਵਰਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਪਾਉਂਦਾ ਸੀ, ਅੰਮ੍ਰਿਤ ਛਕਦਾ ਸੀਗਾ, ਤਾਂ ਉਹ ਸਿੰਘ ਬਣ ਜਾਂਦਾ ਸੀ, ਤਾਂ ਫਿਰ ਉਹ ਰਕਸ਼ਾ ਕਰਦਾ ਸੀ। ਉਸੇ ਧਰਮ ਵਿੱਚ ਜਿਹਨੇ ਧਰਮ ਅਪਣਾਉਣਾ ਹੈ, ਫਿਰ ਉਹ ਚੰਗੀ ਤਰ੍ਹਾਂ ਅਪਣਾਵੇ ਨਾ, ਦੋਗਲਾਪਨ ਕਿਉਂ ਅਪਣਾਵੇ? ਅੱਧਾ ਸਿੱਖੀ 'ਚ ਆ ਗਿਆ, ਅੱਧਾ ਕ੍ਰਿਸਚਨਾਂ 'ਚ ਆ ਗਿਆ, ਨਹੀਂ, ਇੱਕ ਪਾਸੇ ਜਾਵੇ। ਤੇ ਬਾਕੀ ਜਿੰਨੀਆਂ ਵੀ ਸਾਡੀਆਂ ਸੰਪਰਦਾਵਾਂ ਜਾਂ ਨਿਹੰਗ ਸਿੰਘ ਜਥੇਬੰਦੀ ਹੈ ਜਾਂ ਭੁੱਚੋ ਪਖੰਡੀ ਸਾਧ, ਤੁਸੀਂ ਸੁਣਿਆ, ਉਹਨੇ ਆਪ ਮੰਨਿਆ ਵੀ ਮੈਂ ਦੋ ਬਾਟਿਆਂ ਚ ਅੰਮ੍ਰਿਤ ਹੀ ਛਕਾਉਂਦੇ ਰਹੇ ਆ, ਸਾਡੇ ਲੰਗਰ ਦੇ ਭਾਂਡੇ ਅੱਡੋ ਅੱਡ ਸੀ।
ਹਾਂਜੀ ਹਾਂ।
ਉਸੇ ਤਰ੍ਹਾਂ ਸਾਡੀ ਕਈ ਨਿਹੰਗ ਸਿੰਘ ਜਥੇਬੰਦੀਆਂ 'ਚ ਵੀ ਭਾਂਡੇ ਲੱਗਣੇ ਹੁਣ ਤੱਕ। ਦੇਖੋ, ਇਹ ਚੀਜ਼ਾਂ ਕਰਕੇ ਵੀ ਲੋਕ ਕਈ ਜਿਹੜੇ ਧਰਮ ਤੋਂ ਪਾਸੇ ਜਾ ਰਹੇ ਆ। ਸਾਨੂੰ ਜਾਤ ਪਾਤ ਮੁਕਤ ਕਰਨੀ ਚਾਹੀਦੀ ਹੈ। ਅਕਾਲ ਤਖਤ ਸਾਹਿਬ ਦਾ ਜਥੇਦਾਰ ਅਕਾਲੀ ਫੁੱਲਾ ਸਿੰਘ ਵਰਗਾ ਯੋਧਾ ਚਾਹੀਦਾ ਜਿਹੜਾ ਸਟੈਂਡ ਲਵੇ। ਜਿਹੜੇ ਵੀ punjab ਦੇ ਵਿੱਚ ਕਿਤੇ ਵੀ ਸਿੱਖ ਧਰਮ ਦੇ ਵਿੱਚ ਜਾਤ ਪਾਤ ਜਾਂ ਅੰਮ੍ਰਿਤ ਦੇ ਦੋ ਬਾਟੇ ਜਾਂ ਭਾਂਡੇ ਅਲੱਗ ਅਲੱਗ ਆ, ਉਹਨਾਂ ਨੂੰ ਇਹੋ ਜਿਹੀ ਸਜ਼ਾ ਲਾਈ ਜਾਣੀ ਜਿਹਦੀ ਅਕਾਲ ਤਖਤ ਸਾਹਿਬ ਤੇ ਗਲਾਂ 'ਚ ਤਖਤੀਆਂ ਪਾਈਆਂ ਜਾਣੀਆਂ ਚਾਹੀਦੀਆਂ ਉਹਨਾਂ ਦੇ, ਤੇ ਸਜ਼ਾ ਲੱਗੇ, ਉਹਨਾਂ ਨੂੰ ਪਤਾ ਲੱਗੇ ਵੀ ਸਿੱਖ ਪੰਥ ਨੂੰ ਅਸੀਂ ਸਿੱਖ ਪੰਥ ਦਾ ਘਾਣ ਕੀਤਾ, ਸਿੱਖੀ ਦਾ ਘਾਣ ਕੀਤਾ, ਸਿੱਖੀ 'ਚ ਜਾਤ ਪਾਤ ਵਾੜੀ, ਮਨੂ ਸਮ੍ਰਿਤੀ ਵਾੜੀ। ਜਿੰਨਾ ਚਿਰ ਤੱਕ ਅਸੀਂ ਨਿਰੋਲ ਪ੍ਰਚਾਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਨਹੀਂ ਕਰਦੇ, ਉਹਦੀ ਮਰਜ਼ਾਦਾ ਨਹੀਂ ਮੰਨਦੇ, ਓਨਾ ਚਿਰ ਤੱਕ ਸਿੱਖੀ 'ਚ ਘਾਟ ਆਏਗੀ।
ਬਾਬਾ ਜੀ, ਇੱਕ ਹੁਣ ਪਿੱਛੇ ਜਿਹੇ ਮੁੱਦਾ ਹੋਇਆ ਸੀਗਾ, ਲਾਵਾਂ ਹੋ ਰਹੀਆਂ ਸੀਗੀਆਂ ਤੇ ਉਹ ਸਿਹਰੇ ਪਿੱਛੇ ਲੜਾਈ ਹੋ ਗਈ ਗੁਰਦੁਆਰੇ ਦੇ ਵਿੱਚ, ਉਹ ਵੀ ਬੇਅਦਬੀ ਇੱਕ।
ਬੜੀ ਵੱਡੀ ਬੇਅਦਬੀ। ਦੇਖੋ, ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਅੱਜ ਤੁਸੀਂ ਹੁਣ ਸਾਰਿਆਂ ਨੇ ਚੀਕਾਂ ਮਾਰਨੀਆਂ, ਉੱਥੇ ਇੱਕ ਬੇਅਦਬੀ ਆ। ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਆਪਾਂ ਲੜਦੇ ਆ, ਤੇ ਜਦੋਂ ਇੱਕ ਟੁੱਚੂ ਸਾਧ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਡਾਹ ਕੇ ਬਹਿੰਦਾ, ਅੱਜ ਤੱਕ ਕੋਈ ਵੀ ਪ੍ਰਚਾਰਕ ਬੋਲਿਆ? ਕਿੰਨੇ ਇੰਟਰਨੈਸ਼ਨਲ ਢਾਡੀ ਜਥੇ ਆ, ਕਿੰਨਾ ਸੰਤ ਸਮਾਜ ਜਿਹੜਾ ਪ੍ਰਚਾਰ ਕਰਦੇ ਆ, ਕਿੰਨੇ ਕੀਰਤਨੀਆਂ ਜਥੇ ਆ, ਕਿੰਨੀਆਂ ਸੰਪਰਦਾਵਾਂ, ਕਿਉਂ ਨਹੀਂ ਬੋਲੇ?
ਉਹ ਕਹਿੰਦੇ ਮੇਰੇ ਤੋਂ ਬੈਠ ਨਹੀਂ ਹੁੰਦਾ, ਵੀ ਮੇਰੇ ਤੋਂ ਵੀ ਬਹਿਣਾ ਔਖਾ, ਮੈਨੂੰ ਨੀਚੇ ਬਹਿਣਾ ਔਖਾ ਹੈ, ਵੀ ਭਾਰੀ ਸਰੀਰ ਹੋਣ ਕਰਕੇ ਵੀ ਤਾਂ ਕਰਕੇ ਕੁਰਸੀ ਲਾਈ ਹੋਈ ਹੈ, ਵੀ ਉਹ ਗੁਰੂ ਗ੍ਰੰਥ ਸਾਹਿਬ ਨੀਵੇਂ ਆ। ਉਹ ਆਏ ਸੀਗੇ ਇੰਟਰਵਿਊ ਦੇ ਵਿੱਚ।
ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਡਾਹ ਕੇ ਕੇਲਿਆਂ ਦਾ ਪ੍ਰਸ਼ਾਦ ਵੰਡਿਆ ਜਾਂਦਾ ਹੈ। ਕੀ ਸਟੇਜ ਤੇ ਗਾਣੇ ਗਾਏ ਜਾਂਦੇ ਆ? ਕੀ ਸਟੇਜ ਦੇ ਉੱਤੇ ਵਿਆਹ ਦੇ ਸੁਪਨੇ ਲਏ ਜਾਂਦੇ ਆ?
ਹੁਣ ਢਾਡੀਆਂ ਨੂੰ ਸਜ਼ਾ ਲਾਈ ਗਈ, ਰਾਗੀਆਂ ਨੂੰ ਦਰਬਾਰ ਸਾਹਿਬ ਲੱਗੀ ਨਾ ਵੀ ਰਾਗਾਂ 'ਚ ਕੀਰਤਨ ਕਰਦੇ ਸੀ। ਉਹ ਕੀ ਇੱਕ ਰਾਗਾਂ 'ਚ ਕੀਰਤਨ, ਰਾਗ ਤੇ ਗੁਰੂ ਗ੍ਰੰਥ ਸਾਹਿਬ 'ਚ ਬੜੇ ਨੇ। ਤੇ ਇੱਕ ਐਡਾ ਵੱਡਾ ਸਾਧ ਜਿਹੜਾ ਪਖੰਡ ਕਰ ਰਿਹਾ ਹੈ। ਹੋਰ ਤੇ ਕੀ, ਹਰਮੰਦਰ ਸਾਹਿਬ ਦੇ ਵਿੱਚ ਚਾਰ ਦਰਵਾਜ਼ੇ ਨੇ, ਚਾਰਾਂ ਵਰਨਾਂ ਲਈ ਸਾਂਝੇ ਆ। ਉਹ ਸਾਧ ਨੇ ਆਪਣੇ ਗਲੋਂ ਲਾਹੇ, ਕਹਿੰਦਾ ਹਰਮੰਦਰ ਸਾਹਿਬ ਦੇ ਵਿੱਚ ਵੀ ਪੋੜਾ ਅਲੱਗ ਸੀ ਜਾਤ ਪਾਤ ਦਾ, ਖੂਹ ਅਲੱਗ ਸੀ, ਨਹਾਉਣ ਵਾਸਤੇ ਪੋੜਾ ਅਲੱਗ ਸੀ ਛੋਟੀਆਂ ਜਾਤਾਂ ਲਈ। ਕੀ ਇਹ ਕੀ ਸਿੱਖੀ ਦਾ ਪ੍ਰਚਾਰ ਹੋ ਰਿਹਾ? ਅਕਾਲ ਤਖਤ ਸਾਹਿਬ ਨੂੰ ਦਿਖਦਾ ਨਹੀਂ? ਸਾਡੀਆਂ ਸੰਪਰਦਾ ਉਹਨਾਂ ਨੂੰ ਦਿਖਦਾ? ਇਸ ਕਰਕੇ ਆਪਾਂ ਤਕੜੇ ਰਹਿ ਕੇ ਇਹਨਾਂ ਦੇ ਗਲੇ ਨੂੰ ਹੱਥ ਪਾਉਣਾ ਹੈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਜ਼ਾਦਾ ਬਹਾਲ ਕਰਾਉਣੀ ਹੈ। ਜਿਹੜਾ ਕਿ ਧਰਮਾਂ 'ਚ ਇੱਧਰ ਉੱਧਰ ਭੱਜਦੇ ਆ, ਉਹੀ ਪ੍ਰਚਾਰ ਕਰਦੇ ਆ ਵੀ ਲੋਕ ਕਿਉਂ ਜਾ ਰਹੇ ਆ। ਅਸੀਂ ਇਹ ਨਹੀਂ ਵੇਖਦੇ ਵੀ ਸਾਡੇ 'ਚ ਕੀ ਘਾਟ ਆ, ਅਸੀਂ ਅੰਮ੍ਰਿਤ ਦੇ ਦੋ ਬਾਟੇ ਕਿਉਂ ਕਰਦੇ ਆ, ਅਸੀਂ ਭਾਂਡੇ ਅਲੱਗ-ਅਲੱਗ ਕਿਉਂ ਕਰਤੇ ਸਿੱਖੀ 'ਚ। ਅੱਜ ਵੀ 20 ਸੰਪਰਦਾਵਾਂ ਦੇ ਵਿੱਚ ਭਾਂਡੇ ਅਲੱਗ-ਅਲੱਗ ਨੇ ਜਾਤਾਂ ਦੇ ਆਧਾਰ ਤੇ।
ਬਾਬਾ ਜੀ, ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸਿੱਖ ਆਪਣੇ ਸਿੱਖ ਸੰਗਤ ਨੂੰ ਬਿਲੋਂਗ ਕਰਦੇ ਨੇ, ਸਿੱਖੀ ਧਰਮ ਵਿੱਚ ਨੇ, ਤੇ ਉਹ ਵੀ ਕਈ ਵਾਰ ਆਪਾਂ ਦੇਖੇ ਨੇ ਵੀ ਡੇਰਿਆਂ ਵਿੱਚ ਜਾਂਦੇ ਨੇ, ਜਿਵੇਂ ਪੀਰਾਂ ਦੇ ਡੇਰਿਆਂ ਤੇ ਜਾਂਦੇ ਨੇ, ਉੱਥੇ ਅੰਧ ਵਿਸ਼ਵਾਸ ਫੈਲਾਇਆ ਜਾਂਦਾ, ਕਈ ਡੇਰੇ ਸਹੀ ਵੀ ਹੋ ਸਕਦੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਵਾਸਤੇ ਜੀ?
ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਅਸੀਂ ਸਿੰਘ ਬਣ ਗਏ, ਉਦੋਂ ਸਾਨੂੰ ਕਿਸੇ ਡੇਰੇ ਨਾਲ ਜੁੜਨ ਦੀ ਲੋੜ ਨਹੀਂ। ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮੰਨੋ। ਜਦੋਂ ਆਪਾਂ ਅੰਮ੍ਰਿਤ ਛਕ ਲਿਆ ਹੈ, ਜੇ ਆਪਾਂ ਸਿੱਖਾਂ ਦੇ ਪਰਿਵਾਰ 'ਚ ਵੀ ਜਨਮ ਲੈ ਲਿਆ, ਫਿਰ ਸਾਡੇ ਡੇਰੇ ਸਾਡੇ ਵਾਸਤੇ ਕਾਹਦੇ ਆ? ਜਾਂ ਤੇ ਫਿਰ ਗੁਰੂ ਗ੍ਰੰਥ ਸਾਹਿਬ ਜਦੋਂ ਕੋਈ ਜੰਮਦਾ ਹੈ, ਕੋਈ ਮਰਦਾ ਹੈ ਜਾਂ ਕੋਈ ਗੱਲ ਹੁੰਦੀ, ਫਿਰ ਗੁਰੂ ਗ੍ਰੰਥ ਸਾਹਿਬ ਤੇ ਜਾ ਕੇ ਅਸੀਂ ਡੇਰਿਆਂ ਤੇ ਨੱਕ ਰਗੜੀ ਜਾਈਏ, ਸਾਧਾਂ ਦੇ ਜੁੱਤੀਆਂ 'ਚ ਬਹਿ ਜਾਈਏ, ਨੱਕ ਡੋਬ ਕੇ ਸਾਨੂੰ ਮਰਨਾ ਚਾਹੀਦਾ ਹੈ।
ਉਹ ਕਹਿੰਦੇ ਗੁਰਬਾਣੀ ਦੀ ਉਹ ਗੱਲ ਕਰੀ ਜਾਂਦੇ ਉੱਥੇ ਵੀ ਡੇਰਿਆਂ ਦੇ ਵਿੱਚ ਵੀ ਗੁਰੂ ਨਾਨਕ ਦੀ ਜਿਹੜੀ ਬਾਣੀ ਆ ਉਹਦੀ ਗੱਲ ਕਰੀ ਜਾਂਦੀ ਆ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੀ ਜਾਂਦੀ ਆ, ਉਹਦੀ ਵਿਆਖਿਆ ਕੀਤੀ ਜਾਂਦੀ ਆ।
ਦੱਸੋ ਤੁਸੀਂ ਕਿੰਨੀ ਕੁ ਵਿਆਖਿਆ ਕੀਤੀ ਜਾਂਦੀ ਹੈ? ਹੁਣ ਸਾਡੀਆਂ ਸੰਪਰਦਾਵਾਂ ਲਾ ਲਓ ਤੁਸੀਂ ਸਾਧ, ਜਿਵੇਂ ਭੁੱਚੋ ਵਾਲੇ, ਅੱਜ ਤੱਕ ਤੁਸੀਂ ਦੱਸੋ ਕਦੋਂ ਬਾਬੇ ਬੰਦੇ ਬਹਾਦਰ ਦਾ ਪ੍ਰਚਾਰ ਦੇਖਿਆ ਉਹਨਾਂ 'ਚ? ਵੇਖਿਆ ਕਦੀ? ਭਾਈ ਮਣੀ ਸਿੰਘ ਦਾ ਕਦੀ ਪ੍ਰਚਾਰ ਕੀਤਾ? ਕਦੀ ਅਕਾਲੀ ਫੂਲਾ ਸਿੰਘ ਦਾ ਕਦੀ ਪ੍ਰਚਾਰ ਕੀਤਾ ਹੈ? ਬਾਬਾ ਜੀਵਨ ਸਿੰਘ ਦੇ ਚਾਰ ਪੁੱਤ ਸ਼ਹੀਦ ਹੋਏ, ਕਦੀ ਪ੍ਰਚਾਰ ਕੀਤਾ ਉਹਨਾਂ ਨੇ? ਕਾਹਦਾ ਪ੍ਰਚਾਰ ਕਰਦੇ? ਸਿਰਫ ਇੱਕ ਕੀ ਲੋਕਾਂ ਨੂੰ ਦਿਸ਼ਾ ਕੀ ਦੇ ਰਹੇ ਆ?
ਉਹ ਕਹਿੰਦੇ ਨਾਮ ਦਾ ਪ੍ਰਚਾਰ ਕਰਦੇ ਵੀ ਨਾਮ ਦਾ।
ਇਹ ਨਾਮ ਦਾ ਪ੍ਰਚਾਰ ਹੀ ਹੈ, ਬੜਾ ਵੱਡਾ ਨਾਮ ਦਾ ਪ੍ਰਚਾਰ ਹੈ। ਬਾਬੇ ਭੁੱਚੋਵਾਲ ਦੇ 52 ਸਕੂਲ ਏ, 52 ਸਕੂਲਾਂ 'ਚ ਅੱਜ ਤੱਕ ਜਦੋਂ ਜਾਤ ਪਾਤ ਨਹੀਂ ਨਿਕਲੀ ਤੇ ਉੱਥੇ ਕੀ ਪੜ੍ਹਾਇਆ ਜਾ ਰਿਹਾ? ਉਹ ਜਿਹੜੇ ਬੱਚੇ ਪੜ੍ਹਾ ਰਹੇ, ਕੀ ਉਹਨਾਂ ਨੂੰ ਦਿਮਾਗ 'ਚ ਮੈਂਡ ਉਹ ਕਰਦੇ ਵੀ ਤੁਸੀਂ ਜਾਤ ਪਾਤ ਮੰਨੋ, ਤੁਸੀਂ ਸਿੱਖੀ ਦੇ ਵਿੱਚ ਰਹਿ ਕੇ ਪਖੰਡਵਾਦ ਕਰੋ। ਤੇ ਅੱਜ ਤੱਕ ਇਹੋ ਜਿਹੇ ਬਾਬਿਆਂ ਦੇ ਕੋਲੋਂ ਜਾਤ ਪਾਤ ਨਹੀਂ ਨਿਕਲੀ, ਪਖੰਡਵਾਦ ਨਹੀਂ ਨਿਕਲਿਆ, ਤੇ ਅਕਾਲ ਤਖਤ ਸਾਹਿਬ ਨੂੰ ਸਟੈਂਡ ਲੈ ਕੇ ਇਹੋ ਜਿਹੇ ਗਲ 'ਚ ਤਖਤੀਆਂ ਪਾ ਕੇ ਉੱਥੇ ਲਾਈਨ 'ਚ ਹੋਣੇ ਚਾਹੀਦੇ ਸਾਰੇ ਬਾਬੇ, ਤਾਂ ਸਿੱਖ ਧਰਮ ਦੀ ਚੜ੍ਹਦੀ ਕਲਾ ਹੋਰ ਹੋਵੇਗੀ।
ਤੁਹਾਡੇ ਹਿਸਾਬ ਨਾਲ ਸਾਰੇ ਡੇਰੇ ਗਲਤ ਹੋ ਸਕਦੇ ਨੇ ਜਾਂ ਵਿੱਚ ਸਹੀ ਵੀ ਹੈਗੇ ਨੇ?
ਦੇਖੋ, ਸਾਰੇ ਨਹੀਂ ਮੈਂ ਗਲਤ ਕਹਿ ਰਿਹਾ, ਸੰਪਰਦਾਵਾਂ ਸਾਰੀਆਂ ਕਈ ਚੰਗੀ ਹੈ, ਪਰ ਜਿਨ੍ਹਾਂ 'ਚ ਪਖੰਡਵਾਦ ਚੱਲਦਾ, ਜਿਨ੍ਹਾਂ 'ਚ ਜਾਤ ਪਾਤ ਚੱਲਦੀ ਹੈ, ਜਾਤ ਪਾਤ ਦਾ ਕੋਹੜ ਇੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਸੀ, ਇਨਹੀ ਕੀ ਕਿਰਪਾ ਸੇ ਸਜੇ ਹਮ ਹੈ, ਇਨ ਮੋਹ ਸੇ ਗਰੀਬ ਕਰੋਰ ਪਰੇ ਹੈ, ਇਨ ਗਰੀਬ ਸਿੱਖਣ ਕੋ ਦਊ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਇਹ ਕਿਹੜੇ ਸਿਧਾਂਤ ਤੇ ਚੱਲਦੇ ਪਏ ਆ? ਕਿਹੜੀ ਮਰਿਆਦਾ ਤੇ ਚੱਲਦੇ ਪਏ ਆ? ਇਹ ਕਹਿੰਦੇ ਸਾਡੇ ਪੁਰਖਾਂ ਦੀ ਮਰਿਆਦਾ ਹੈ। ਪੁਰਖ ਵੱਡੇ ਸੀ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਡਾ ਸੀ?
ਤੁਸੀਂ ਦੱਸੋ, ਜੇ ਪੁਰਖਾਂ ਨੂੰ ਮੰਨਣਾ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਲੋੜ ਨਹੀਂ। ਸਾਡੇ ਜਿੰਨੇ ਨਿਹੰਗ ਜਥੇਬੰਦੀ ਆ, ਸੰਪਰਦਾਵਾਂ ਕਹਿੰਦੀ ਆ ਅਸੀਂ ਪੁਰਖਾਂ ਦੀ ਮਰਜ਼ਾਦਾ ਅਪਣਾ ਰਹੇ, ਦੋ ਬਾਟੇ ਕਰ ਰਹੇ ਆ, ਭਾਂਡੇ ਅਲੱਗ ਅਲੱਗ ਕਰ ਰਹੇ ਆ। ਕੀ ਪੁਰਖ ਕੌਣ ਸੀਗੇ? ਇਹੋ ਜਿਹੇ ਕਿਹੜੇ ਪੁਰਖ ਸੀ ਜਿਨ੍ਹਾਂ ਨੇ ਕੌਮ ਦਾ ਬੇੜਾ ਗਰਕ ਕਰਤਾ, ਦੋ ਦੋ ਜਾਤਾਂ 'ਚ ਕੌਮ ਵੰਡਤੀ? ਇਸ ਕਰਕੇ ਆਪਾਂ ਚੜ੍ਹਦੀ ਕਲਾ 'ਚ ਰਹਿ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮੰਨੀਏ, ਬਾਣੀ ਬਾਣੇ ਦੇ ਧਾਰਨੀ ਹੋਈਏ ਤੇ ਸਿੱਖੀ ਦਾ ਪ੍ਰਚਾਰ ਕਰੀਏ। ਸਾਰੀ ਸੰਗਤ ਨੂੰ ਬੇਨਤੀ ਆ ਵੀ ਜਿਹੋ ਜਿਹੇ ਪਖੰਡੀ ਸਾਧ ਤੇ ਜਿਹੜੇ ਸੰਪਰਦਾਵਾਂ 'ਚ ਜਾਤ ਪਾਤ ਦਾ ਕੋਹੜ ਏ, ਬਿਲਕੁਲ ਉਹਨਾਂ ਦੇ ਜਾਣ ਦੀ ਲੋੜ ਨਹੀਂ। ਅੰਮ੍ਰਿਤ ਉੱਥੇ ਛਕੋ ਜਿੱਥੇ ਪੰਜ ਤਖਤਾਂ ਤੇ ਮਰਜ਼ਾਦਾ ਚੱਲਦੀ ਆ, ਜਾਂ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਇੱਕ ਬਾਟੇ 'ਚ ਅੰਮ੍ਰਿਤ ਛਕਾ ਰਹੀ ਹੈ। ਤੇ ਪਖੰਡਵਾਦ ਤੋਂ ਦੂਰ ਆ ਕੇ ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਧੀਆ ਬਣੀਏ ਤੇ ਗੁਰਸਿੱਖੀ ਦੇ ਨਾਲ ਜੁੜੀਏ।
ਬਾਬਾ ਜੀ, ਕਿਤੇ ਨਾ ਕਿਤੇ ਆਪਣੀ ਵੀ ਤਾਂ ਗਲਤੀ ਆ। ਆਪਣੇ ਪਿੰਡਾਂ ਦੇ ਵਿੱਚ ਦੇਖ ਲਓ, ਅਲੱਗ-ਅਲੱਗ ਜਾਤ ਦਾ ਗੁਰਦੁਆਰਾ ਬਣਿਆ ਵਾ, ਸਿੱਖਾਂ ਦਾ ਅਲੱਗ ਹੈ, ਰਾਮਦਾਸੀਆਂ ਦਾ ਅਲੱਗ ਹੈ ਤੇ ਜਿਹੜੇ ਰਾਮਗੜੀਆਂ ਦਾ ਅਲੱਗ ਹੈ, ਗੁਰਦੁਆਰੇ ਦੇ ਅਲੱਗ-ਅਲੱਗ ਬਣ ਗਏ ਪਿੰਡਾਂ 'ਚ। ਆਪਣੀ ਤਾਂ ਗਲਤੀ ਹੋਆ ਪਿੰਡਾਂ ਦੇ, ਆਪਣੇ ਲੋਕਾਂ ਦੀ ਵੀ ਆਪਣੀ ਸੀ, ਜਿਹੜਾ ਸਿੱਖ ਧਰਮ ਤਾਂ ਹੀ ਪਿੱਛੇ ਜਾ ਰਿਹਾ।
ਦੇਖੋ, ਅਕਾਲ ਤਖਤ ਸਾਹਿਬ ਤੋਂ ਪਿਛਲੇ ਸਾਲ ਐਲਾਨ ਹੋਇਆ ਸੀ ਵੀ ਸਾਰੇ ਨਿਸ਼ਾਨ ਸਾਹਿਬ ਜਾਂ ਨੀਲੇ ਕਰ ਦਿਓ ਤੇ ਜਾਂ ਬਸੰਤੀ ਕਰ ਦਿਓ, ਹੋਇਆ ਸੀ। ਕਿਸੇ ਪਿੰਡ 'ਤੇ ਤੁਹਾਨੂੰ ਭਗਵਾਨ ਨਿਸ਼ਾਨ ਸਾਹਿਬ ਦਿਖਦਾ ਹੁਣ? ਉਹ ਕਿਵੇਂ ਹੋ ਗਿਆ? ਕੀ ਅਕਾਲ ਤਖਤ ਸਾਹਿਬ ਤੋਂ ਇਹ ਐਲਾਨ ਨਹੀਂ ਹੋ ਸਕਦਾ ਵੀ ਕਿਸੇ ਵੀ ਪਿੰਡ 'ਚ ਜਿੱਥੇ 4 ਗੁਰਦੁਆਰੇ ਰਹਿ ਗਏ ਜਾਂ 2 ਗੁਰਦੁਆਰੇ ਜਾਤਾਂ ਦੇ ਆਧਾਰ ਤੇ ਰਹਿ ਗਏ ਤੇ ਉਸੇ ਟਾਈਮ ਉਹਦੀ ਪੇਸ਼ੀ ਉੱਥੇ ਹੋਵੇ ਅਕਾਲ ਤਖਤ ਸਾਹਿਬ ਤੇ? ਗੁਰਦੁਆਰੇ ਜਿੱਥੇ ਉੱਥੇ 2 ਰਹਿਣ, ਜਿੱਥੇ ਬਹੁਤ ਵੱਡਾ ਪਿੰਡ ਏ, ਸਾਂਝੀ ਕਮੇਟੀ ਹੋਵੇ, ਜਾਤ ਪਾਤ ਨਾ ਹੋਵੇ, ਤੇ ਕਿਵੇਂ ਰਹਿ ਜੂ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਟੈਂਡ ਲਵੇ? ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਸੰਪਰਦਾਵਾਂ ਹੈਵੀ ਨੇ, ਸਟੈਂਡ ਨਹੀਂ ਲੈ ਸਕਦੇ ਹੋ।
ਤੁਸੀਂ ਮੰਨਦੇ ਹੋ ਵੀ ਗੁਰਦੁਆਰੇ ਹੋਣੇ ਨਹੀਂ ਚਾਹੀਦੇ ਪਿੰਡਾਂ ਦੇ ਵਿੱਚ?
ਬਿਲਕੁਲ। ਸ਼ਮਸ਼ਾਨ ਘਾਟ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਿੱਡੇ ਵੱਡੇ ਕੌਮ ਦੇ ਜਰਨੈਲ ਏ, ਉੱਥੇ 17 18 ਗੁਰਦੁਆਰੇ ਜਾਤਾਂ ਦੇ ਆਧਾਰ ਤੇ ਆ। ਉਹ ਕੌਮ ਦੇ ਜਰਨੈਲ ਇੱਕ ਆਪਾਂ ਕਹਿੰਦੇ 20ਵੀਂ ਸਦੀ ਦੇ, ਤੇ ਪਿੰਡ 'ਚ ਇੰਨੀਆਂ ਜਾਤਾਂ ਪਾਤਾਂ, ਸ਼ਮਸ਼ਾਨ ਘਾਟ ਆਡਿਆ। ਕੀ ਅਸੀਂ ਸਿੱਖੀ ਦਾ ਪ੍ਰਚਾਰ ਕਰ ਰਹੇ ਹਾਂ? ਇਸ ਕਰਕੇ ਚੜ੍ਹਦੀ ਕਲਾ 'ਚ ਰਹਿ ਕੇ ਆਪਾਂ ਸ਼ਹੀਦੀ ਜੋੜ ਮੇਲੇ ਮਨਾਈਏ ਤੇ ਇਕੱਲੇ ਜੋੜ ਮੇਲੇ ਨਾ ਮਨਾਈਏ, ਅਸੀਂ ਉੱਥੋਂ ਕੁਛ ਲੈ ਕੇ ਜਾਈਏ। ਉਹਨਾਂ ਬੱਚਿਆਂ ਨੂੰ ਵੇਖੀਏ, 7 ਸਾਲ ਦੇ 9 ਸਾਲ ਦੇ ਬੱਚਿਆਂ ਨੇ ਸ਼ਹੀਦੀਆਂ ਪ੍ਰਾਪਤ ਕਰ ਲਿਆ ਪਰ ਆਪਣਾ ਧਰਮ ਨਹੀਂ ਛੱਡਿਆ। ਅੱਜ ਸਾਡੇ ਮੁੰਡੇ ਕੰਨਾਂ 'ਚ ਮੁੰਦਰੀਆਂ ਪਾਈ ਫਿਰਦੇ ਆ, ਵਾਲ ਬਣਾਈ ਫਿਰਦੇ ਆ, ਕੀ ਉਹ ਆਪਣੇ ਨਸਲਾਂ ਨੂੰ ਕੀ ਬਚਾਉਣਗੇ? ਜੇ ਅਸੀਂ ਆਪਣੀਆਂ ਨਸਲਾਂ ਬਚਾਉਣੀਆਂ ਤਾਂ ਸਾਨੂੰ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹ ਕੇ ਬਾਬੇ ਬੰਦੇ ਬਹਾਦਰ ਦੇ 4 ਸਾਲ ਦੇ ਪੁੱਤ ਦਾ ਕਲੇਜਾ ਮੂੰਹ 'ਚ ਪਾਇਆ ਉਹਨਾਂ ਨੇ। ਸਾਨੂੰ ਇਹਨਾਂ ਚੀਜ਼ਾਂ ਨੂੰ ਪੜ੍ਹਨ ਦੀ ਲੋੜ ਹੈ।
ਜਿਹੜੇ ਪੜ੍ਹਦੇ ਨਹੀਂ ਹੈਗੇ, ਮਤਲਬ ਤਾਂ ਹੀ ਕਈ ਆਉਂਦੇ ਨੇ, ਦਿਖਾਵਾ ਵੀ ਕਰਦੇ ਨੇ, ਗੁਰਦੁਆਰਾ ਮੇਲਾ ਸਮਝਦੇ ਨੇ, ਉਰੇ ਆ ਕੇ ਆਉਂਦੇ ਨੇ ਵੀ ਡੈਕ ਲਾ ਕੇ ਵੱਡੇ ਵੱਡੇ ਹੁੱਲੜਬਾਜੀ ਕਰਦੇ ਨੇ, ਪਾਂ ਪਾਂ ਕਰਦੇ ਆਉਂਦੇ ਨੇ। ਉਹ ਉਹਨਾਂ ਬਾਰੇ ਬੱਚਿਆਂ ਨੂੰ, ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੋਗੇ ਵੀ ਜਿਹੜੇ ਸਮਝ ਜਾਣ ਇਹ ਗੱਲਾਂ ਨੂੰ?
ਦੇਖੋ, ਐਤਕੀ ਬੜਾ ਚੜ੍ਹਦੀ ਕਲਾ ਜੇ, ਪ੍ਰਸ਼ਾਸਨ ਦੀ ਕਾਰਗੁਜ਼ਾਰੀ ਬੜੀ ਵਧੀਆ ਸੀ, ਬਹੁਤ ਟਰਾਲੀਆਂ ਘੱਟ ਸੀਗੀਆਂ, ਬਾਹਰ ਰਹੀ ਹੈ। ਤੇ ਐਤਕੀ ਜਿਹੜੇ ਪੌਂ ਪੌਂ ਜਾਂ ਡੈਕ ਡੁੱਕ ਵੀ ਬਹੁਤ ਘੱਟ ਚੱਲੇ ਆ। ਅਸੀਂ ਵੀ ਡੀਸੀ ਸਾਹਿਬ ਨੂੰ ਇੱਥੇ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ 20 ਦਿਨ ਪਹਿਲੋਂ ਲਿਖ ਕੇ ਇਸੇ ਵਿਸ਼ੇ ਤੇ ਵੀ ਇੱਥੇ ਕੋਈ ਡੈਕ ਨਹੀਂ ਲੱਗਣਾ ਚਾਹੀਦਾ, ਕੋਈ ਰੌਲਾ ਰੱਪਾ ਨਹੀਂ ਚਾਹੀਦਾ। ਦੇਖੋ, ਜਿਹੜਾ ਵੀ ਬੰਦਾ ਗਲਤ ਹੈ ਉਹਨੂੰ ਆਪਾਂ ਕੰਟਰੋਲ ਕਰੋ। ਜੇ ਸਾਡੇ ਨਿਹੰਗ ਸਿੰਘ ਕੋਈ ਹੁੱਲੜਬਾਜ਼ੀ ਥੋੜ੍ਹੀ ਬਹੁਤੀ ਕਰਦੇ ਆ, ਸਾਡੇ ਜਥੇਬੰਦੀਆਂ ਨਾਲ ਅਸੀਂ ਕਹਿੰਦੇ ਉਹਨਾਂ ਤੇ ਵੀ ਕੰਟਰੋਲ ਕਰੋ, ਤੇ ਜਿਹੜੇ ਕੋਈ ਲੋਕ ਕਰਦੇ ਆ ਉਹਨਾਂ ਦੇ ਵੀ ਸਾਨੂੰ ਨੱਥ ਪਾਉਣ ਦੀ ਲੋੜ ਆ। ਸਿੱਖੀ ਦਾ ਪ੍ਰਚਾਰ ਅਸੀਂ ਵਧੀਆ ਕਰੀਏ। ਐਤਕੀ ਤੁਸੀਂ ਦੇਖੋ ਸੰਗਤ ਬਹੁਤ ਜ਼ਿਆਦੀ ਆਈ, ਹਰਿਆਣੇ 'ਚੋਂ ਲੋਕ ਬਹੁਤ ਨੇ ਆਏ ਆ, ਕਿਉਂਕਿ ਹਰਿਆਣੇ ਵਾਲੇ ਲੋਕਾਂ ਨੂੰ ਹੁਣ ਪਤਾ ਲੱਗਣ ਲੱਗਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਾਡੇ ਲਈ ਕੁਰਬਾਨ ਸੀ।
ਇਸ ਕਰਕੇ ਚੜ੍ਹਦੀ ਕਲਾ 'ਚ ਰਹੀਏ ਆਪਾਂ।
ਬਾਬਾ ਜੀ, ਕਈ ਨਿਹੰਗ ਆਪਣੇ ਤੁਹਾਡੀ ਜਥੇਬੰਦੀ ਚੋਂ ਕਈ ਨਿਹੰਗ ਵੀ ਹੁੰਦੇ ਨੇ, ਬਹਿਸਬਾਜ਼ੀ ਕਰਨ ਲੱਗ ਜਾਂਦੇ ਨੇ ਪੁਲਿਸ ਵਾਲੇ ਨਾਲ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਜਿਹੜੇ ਬਹਿਸਬਾਜ਼ੀ ਕਰਦੇ ਨੇ ਉਹਨਾਂ ਨਾਲ?
ਦੇਖੋ, ਅਸੀਂ ਪਿਛਲੇ ਸਾਲ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਸਾਡੀ ਹੋਲੇ ਮਹੱਲੇ ਤੇ, ਬਾਬਾ ਬਲਬੀਰ ਸਿੰਘ ਨੂੰ ਕਿਹਾ, ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਨੂੰ ਕਿਹਾ ਮੈਂ, ਪਰ ਥੋੜ੍ਹਾ ਜਿਹਾ ਉਹ ਆਪ ਨਹੀਂ ਧਿਆਨ ਦੇ ਕੇ ਰਾਜੇ, ਕਿਉਂਕਿ ਸਾਨੂੰ ਹਰ ਇੱਕ ਜੋੜ ਮੇਲੇ 'ਚ ਘੱਟੋ ਘੱਟ ਵੀ ਪੰਜ ਪੰਜ ਗੱਡੀਆਂ ਦੇ ਟੋਲੇ ਬਣਾ ਕੇ ਨਿਹੰਗ ਸਿੰਘ 20-20 ਸਿਆਣੇ ਹੋਣ, ਉਹਨਾਂ ਨੂੰ ਹਰ ਜੋੜ ਮੇਲੇ 'ਚ ਵਿਚਰਨਾ ਚਾਹੀਦਾ। ਜੇ ਕੋਈ ਨਿਹੰਗ ਸਿੰਘ ਗਲਤ ਕਰਦਾ, ਉੱਤੇ ਵੀ ਕੰਟਰੋਲ ਕਰਨਾ ਚਾਹੀਦਾ। ਜੇ ਕੋਈ ਨੌਜਵਾਨ ਗਲਤ ਕਰਦਾ ਹੈ ਜਾਂ ਮੰਡੀਰ ਗਲਤ ਕਰਦੀ ਹੈ, ਸਾਰਿਆਂ ਨੂੰ ਸਾਨੂੰ ਕੰਟਰੋਲ ਕਰਨਾ ਚਾਹੀਦਾ, ਖਾਸ ਕਰਕੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀਆਂ ਨੂੰ। ਹਰ ਇੱਕ ਮੇਲੇ ਦੇ ਵਿੱਚ ਘੱਟੋ ਘੱਟ ਵੀ 50 ਗੱਡੀਆਂ ਹੋਣ, ਪੰਜ ਪੰਜ ਗੱਡੀਆਂ ਦਾ ਜਥਾ ਹੋਵੇ, ਸਿਆਣੇ ਨਿਹੰਗ ਸਿੰਘ ਹੋਣ ਨਾਲ, ਜਿਹੜਾ ਖਰਾਬ ਕਰਦਾ ਉਹ 'ਤੇ ਡਾਂਗ ਵੀ ਫਿਰੀ ਜਾਵੇ, ਭਾਵੇਂ ਕੋਈ ਨਿਹੰਗ ਸਿੰਘ ਵੀ ਹੋਵੇ, ਕੋਈ ਕੋਈ ਹੋਵੇ, ਤੇ ਉਹਨੂੰ ਪਿਆਰ ਨਾਲ ਵੀ ਸਮਝਾਇਆ ਜਾਵੇ, ਜੇ ਸਮਝੇ ਚੰਗੀ ਗੱਲ ਆ। ਤੇ ਉਸ ਹਿਸਾਬ ਦੇ ਨਾਲ ਸਾਨੂੰ ਮੇਲੇ ਜੋੜ ਮੇਲੇ 'ਚ ਕੰਟਰੋਲ ਕਰਨਾ ਪਏਗਾ ਤੇ ਤਾਂ ਚੜ੍ਹਦੀ ਕਲਾ ਹੋਰ ਹੋਏਗੀ।
ਤੇ ਵਿੱਚ ਹੋਰ ਸੰਗਤ ਹੌਲੀ ਹੌਲੀ ਸਮਝ ਰਹੀ ਹੈ ਵੀ ਲੰਗਰ ਵੀ ਇਸ ਵਾਰ ਲੱਗੇ ਨੇ, ਲਾਊਡ ਸਪੀਕਰ ਵੀ ਨਹੀਂ ਤੁਸੀਂ ਕਹਿੰਦੇ ਵੀ ਚੱਲਿਆ ਹੈ ਨਾ, ਡੈਕ ਵੀ ਮੁੰਡਾ ਨੌਜਵਾਨ ਨੇ ਥੋੜ੍ਹਾ ਸਮਝ ਕੀਤੀ ਹੈ ਵੀ ਆਵਾਜ਼ ਘੱਟ ਰੱਖੀ ਹੈ, ਨਹੀਂ ਆਵਾਜ਼ ਬੰਦ ਵੀ ਕੀਤੀ ਹੈ। ਤੇ ਕਈ ਜਗ੍ਹਾ ਹੁਣ ਇਹ ਵੀ ਕਿਹਾ ਜਾ ਰਿਹਾ ਵੀ ਦੁਕਾਨਾਂ ਨਹੀਂ ਲੱਗਣਾ ਚਾਹੀਦਾ ਫਤਿਹਗੜ੍ਹ ਸਾਹਿਬ ਦੇ ਵਿੱਚ, ਵੀ ਜਿਹੜੇ ਦੁਕਾਨਾਂ ਲੱਗਦੀਆਂ ਖੇਡਾਂ ਦੀਆਂ, ਹੋਰ ਸਮਾਨ ਵੇਚਣ ਵਾਲੀਆਂ, ਤੇ ਵੀ ਲੰਗਰ ਲੱਗਣੇ ਚਾਹੀਦੇ ਨੇ, ਜਾਂ ਗੁਰਬਾਣੀ ਦਾ ਲੰਗਰ ਹੋਵੇ, ਪੱਗਾਂ ਦਾ ਲੰਗਰ ਹੋਵੇ, ਇਹ ਲੰਗਰ ਲੱਗਣੇ ਚਾਹੀਦੇ ਨੇ। ਵੀ ਜਿਹੜੇ ਦੁਕਾਨਾਂ ਨੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਦੁਕਾਨਾਂ ਲੱਗਣੀਆਂ ਚਾਹੀਦੀਆਂ ਨੇ ਉਰੇ?
ਦੇਖੋ, ਸਭ ਤੋਂ ਵੱਡੀ ਤੇ ਗੱਲ ਇਹ ਹੈ, ਇਹ ਕੰਮ ਸਾਰੇ ਜੇ ਇਕੱਠੇ ਹੋਣ, ਅਕਾਲ ਤਖਤ ਸਾਹਿਬ ਦਾ ਹੁਕਮ ਚਾਹੀਦਾ। SGPC ਤੇ ਕਮੇਟੀ ਦਾ ਠੇਕਾ ਲਿਆ ਰਹੀ ਸਾਰੀ ਦਾ, ਇਹ ਜਿੰਨੀਆਂ ਦੁਕਾਨਾਂ ਲੱਗੀ ਹੈ SGPC ਨੇ ਠੇਕਾ ਲਿਆ ਹੋਇਆ ਸਾਰਾ,
ਫਿਰ ਉਹਨਾਂ ਇਨਕਮ ਆਉਂਦੀ ਹੈ, ਫਿਰ ਉਹ ਬੰਦ ਹੋ ਜੂ।
ਇਨਕਮ ਆਉਂਦੀ ਹੈ ਨਾ, ਤੇ ਉਹਨਾਂ ਨੇ ਕੰਟਰੋਲ ਕਰਨਾ SGPC ਨੇ। ਤੇ ਇਸ ਕਰਕੇ ਜੇ ਸਾਰੇ ਇਕੱਠੇ ਹੋ ਕੇ ਚੀਜ਼ ਤੇ ਆਪਾਂ ਧਿਆਨ ਦਈਏ, SGPC ਨੂੰ ਵੀ ਕਹੀਏ, ਤੇ ਸਭ ਕੁਝ ਹੋ ਸਕਦਾ ਵੀ ਇੱਥੇ ਧਾਰਮਿਕ ਹੀ ਲੱਗੀਆਂ ਹੋਣ, ਵਧੀਆ ਸ਼ਸਤਰਾਂ ਦੀ ਦੁਕਾਨ ਹੋਵੇ, ਵਧੀਆ ਦਸਤਾਰਾਂ ਦੀ ਦੁਕਾਨ ਹੋਵੇ, ਹੈ ਨਾ, ਵਧੀਆ ਸਾਫ਼ ਸੁਥਰੇ ਲੰਗਰ ਚੱਲਣ, ਲੰਗਰਾਂ 'ਚ ਰੌਲਾ ਨਾ ਪਾਓ, ਜਿਹਨੂੰ ਲੋੜ ਆਪ ਜਾ ਕੇ ਛਕੇ। ਤੇ SGPC control ਕਰੇ, ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁਕਮ ਦੇਵੇ, ਤੇ ਜਦੋਂ ਅਸੀਂ ਆਪ ਵੀ ਚਾਹੁੰਦੇ ਵੀ ਸਾਨੂੰ ਇੰਨੇ ਪੈਸੇ ਮਿਲਣ, ਤੇ ਕੰਟਰੋਲ ਆਮ ਲੋਕ ਥੋੜ੍ਹਾ ਕਰ ਸਕਦੇ, ਉਹ ਤੇ ਵਿਚਾਰੇ ਜੋੜ ਮੇਲਾ ਵੇਖਣ ਆਉਂਦੇ ਆ। ਤੇ ਇਹ ਵੀ ਸੰਗਤ ਬਹੁਤ ਅੱਗੇ ਨਾਲੋਂ ਸੁਧਰ ਰਹੀ, ਬਹੁਤ ਚੜ੍ਹਦੀ ਕਲਾ 'ਚ। ਦੇਖੋ ਤੁਸੀਂ ਕਿੰਨੀ ਸ਼ਾਂਤੀ ਹੈ ਐਤਕੀ ਜੋੜ ਮੇਲੇ 'ਚ, ਤੇ ਬਹੁਤ ਵਧੀਆ ਗੱਲ ਹੈ।
ਤੇ ਦੂਜੇ ਪਾਸੇ ਦੇਖੀਏ ਜੇ ਆਪਾਂ ਕਹਿੰਦੇ ਵੀ ਬੰਦ ਹੋਣਾ ਚਾਹੀਦਾ, ਵੀ ਦੂਜੇ ਪਾਸੇ ਇੱਕ ਉਹਨਾਂ ਦਾ ਰੁਜ਼ਗਾਰ ਵੀ ਹੈ, ਫਿਰ ਗਰੀਬ ਦੇ ਇੱਕ ਲੱਤ ਵੀ ਵੱਜਦੀ ਢਿੱਡ ਤੇ।
ਨਹੀਂ, ਤੁਸੀਂ ਇੱਕ ਬਿਆਨ ਤੇ ਰਹੋ ਨਾ, ਜੇ ਰੁਜ਼ਗਾਰ ਆ ਤੇ ਫਿਰ ਆਪਾਂ ਮੁੱਦੇ ਤੇ ਨਾ ਆਈਏ। ਇਹ ਵੀ ਜੇ ਦੁਕਾਨਦਾਰੀ ਕੋਈ ਚੱਲਦੀ ਵੀ ਥੋੜ੍ਹੀ ਬਹੁਤੀ, ਉਹ 'ਚ ਹੁੱਲੜਬਾਜੀ ਨਾ ਹੋਵੇ, ਸਾਫ਼ ਸੁਥਰਾ ਕੋਈ ਗਰੀਬ ਬੰਦਾ ਲਾ ਰਿਹਾ ਹੈ ਤੇ ਉਹ ਆਪਾਂ ਧਿਆਨ 'ਚ ਰੱਖ ਕੇ ਚਲੋ ਗਰੀਬ ਬੰਦੇ ਦਾ ਰੁਜ਼ਗਾਰ ਆ, ਸਾਹਿਬਜ਼ਾਦੇ ਦੇ ਨਾਂ ਤੇ ਕੋਈ ਪਰਿਵਾਰ ਪਲ ਰਿਹਾ ਤੇ ਕੋਈ ਰੋਟੀ ਖਾ ਰਿਹਾ, ਕੋਈ ਬੱਚਾ ਕਿਸੇ ਦਾ ਬਿਮਾਰ ਆ, ਕਿਸੇ ਦਾ ਬਜ਼ੁਰਗ ਬਿਮਾਰ ਆ, ਜੇ ਚਾਰ ਪੈਸੇ ਬਣਾ ਰਿਹਾ ਤੇ ਉਹ ਥੋੜ੍ਹੇ ਜਿਹੇ ਸਿਸਟਮ ਕੋਈ ਢਾਂਚਾ ਵਧੀਆ ਬਣ ਜਾਵੇ ਜਿਹਦੇ ਨਾਲ ਰੋਡ ਵਧੀਆ ਖੁੱਲ੍ਹੇ ਰਹਿਣ ਤੇ ਉਹ ਸਿਸਟਮ ਦੇ ਨਾਲ ਬਾਜ਼ਾਰ ਲਾਏ ਜਾਣ ਜਿੱਥੇ ਕਿ ਜ਼ਿਆਦਾ ਹੁੱਲੜਬਾਜੀ ਨਾ ਹੋ ਸਕੇ।
ਤੇ ਹੁਣ ਲਾਸਟ ਵਿੱਚ ਕੀ ਕਹਿਣਾ ਚਾਹੋਗੇ?